Maharashtra ਤੋਂ samajwadi party ਦੇ ਵਿਧਾਇਕ abuasimazmi ਵੱਲੋਂ Aurangzeb ਦੀ ਤਾਰੀਫ ਵਿੱਚ ਕਸੀਦੇ ਪੜ੍ਹੇ ਜਾਣ ਤੋਂ ਬਾਅਦ ਸਿਆਸਤ ਭਖ ਗਈ ਹੈ, ਜਿਸ ਤੇ Rajya Sabha ਮੈਂਬਰ Satnam Singh Sandhu ਨੇ ਵੱਡੇ ਸਵਾਲ ਖੜ੍ਹੇ ਕਰਦਿਆਂ ਨਾਲ ਹੀ Congress ਨੂੰ ਵੀ ਲਪੇਟੇ ਵਿੱਚ ਲਿਆ ਹੈ। Satnam Singh Sandhu ਨੇ ਕਿਹਾ ਕਿ Aurangzeb ਨੇ ਸਿੱਖਾਂ ਲਈ ਇੰਨੀ ਕਰੂਰਤਾ ਵਿਖਾਈ ਹੋਵੇ, ਉਸ ਨੂੰ ਹੀਰੋ ਬਣਾ ਕੇ ਪੇਸ਼ ਕੀਤਾ ਜਾਵੇ ਤਾਂ ਸੁਭਾਵਿਕ ਹੋਵੇਗਾ ਕਿ ਸਿੱਖਾਂ ਦੀਆਂ ਭਾਵਨਾਵਾਂ ਆਹਤ ਹੋਣਗੀਆਂ। ਅਸੀਂ ਜ਼ਾਲਮ ਨੂੰ ਹੀਰੋ ਕਿਵੇਂ ਬਣਾ ਸਕਦੇ ਹਾਂ? Congress ਵਿਧਾਇਕ ਵੀ Aurangzeb ਦੇ ਸਮਰਥਨ 'ਚ ਸਾਹਮਣੇ ਆਏ, ਜਿਸ 'ਚ ਜੇ ਵੇਖਿਆ ਜਾਵੇ ਤਾਂ ਜਦੋਂ ਵੀ ਸਿੱਖ ਮੁੱਦਾ ਆਉਂਦਾ ਹੈ ਤਾਂ Congress ਪਾਰਟੀ ਦੀ ਜਿਹੜੀ ਭੂਮਿਕਾ ਹੁੰਦੀ ਹੈ ਉਹ ਹਮੇਸ਼ਾ ਵਿਰੋਧ ਵਾਲੀ ਹੁੰਦੀ ਹੈ ਅਤੇ ਅਜਿਹੇ ਮੁੱਦਿਆਂ ਤੇ ਦੋਸ਼ ਲਾਉਂਦੀ ਹੈ। ਇਹ ਸਵਾਲ Satnam Singh Sandhu ਨੇ ਚੁੱਕੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਬਾਰੇ ਵੀ ਨਹੀਂ ਬੋਲੇ, ਜਿਸ 'ਚ Sajjan Kumar ਨੂੰ ਸਜ਼ਾ ਮਿਲੀ ਸੀ। ਜੇਕਰ ਅਸੀਂ ਉਸੇ ਤਰ੍ਹਾਂ ਵੇਖੀਏ ਤਾਂ Aurangzeb ਨੇ ਜ਼ਬਰਦਸਤੀ ਧਰਮ ਪਰਿਵਰਤਨ ਤੋਂ ਲੈ ਕੇ ਹੋਰ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ। Aurangzeb ਨੇ ਆਪਣੇ ਪਿਤਾ ਨੂੰ ਵੀ ਕੈਦ ਕੀਤਾ ਤੇ ਗੱਦੀ ਲਈ ਆਪਣੇ ਭਰਾ ਨੂੰ ਵੀ ਕਤਲ ਕਰ ਦਿੱਤਾ। ਸੰਧੂ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੀ ਕੁਰਬਾਨੀ ਦਿੱਤੀ ਗਈ ਸੀ, ਜਿਸ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਕੁਰਬਾਨੀ ਦੇਣੀ ਪਈ ਸੀ। ਤਾਂ ਜੇਕਰ ਅਸੀਂ ਅੱਜ ਅਜਿਹੇ ਵਿਅਕਤੀ ਨੂੰ ਉਦਾਹਰਨ ਵਜੋਂ ਲੈਂਦੇ ਹਾਂ। ਸੰਧੂ ਨੇ ਕਿਹਾ ਕਿ ਜੇਕਰ ਅਸੀਂ ਉਹਨਾਂ ਲੋਕਾਂ ਨੂੰ ਵੇਖਦੇ ਹਾਂ ਜੋ ਅਜਿਹੇ ਜ਼ਾਲਮ ਵਿਅਕਤੀ ਨੂੰ ਚੰਗਾ ਕਹਿ ਰਹੇ ਹਨ, ਤਾਂ Congress ਦਾ ਸਮਰਥਨ ਕਰਨਾ ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਂਗ ਹੈ ਅਤੇ ਸਮਝ ਨਹੀਂ ਆ ਰਿਹਾ ਕਿ Congress ਅਜਿਹਾ ਕਿਉਂ ਕਰ ਰਹੀ ਹੈ, ਜਿਸ ਨਾਲ ਸਿੱਖਾਂ ਨੂੰ ਇੰਨਾ ਵੱਡਾ ਨੁਕਸਾਨ ਹੋਇਆ ਹੈ। ਸ਼੍ਰੋਮਣੀ ਕਮੇਟੀ ਦੀ ਚੁੱਪੀ ਬਾਰੇ ਸੰਧੂ ਨੇ ਕਿਹਾ ਕਿ ਸਿੱਖ ਧਰਮ ਦੇ ਆਗੂਆਂ ਨੂੰ ਇਸ ਵਿਰੁੱਧ ਸਟੈਂਡ ਲੈਣਾ ਚਾਹੀਦਾ ਹੈ, ਕਿਉਂਕਿ ਜ਼ੁਲਮ ਕਰਨ ਵਾਲਿਆਂ ਨੂੰ ਹੀਰੋ ਕਿਉਂ ਬਣਾਇਆ ਜਾ ਰਿਹਾ ਹੈ, ਉਸਨੇ ਸਵਾਲ ਚੁੱਕੇ ਹਨ। ਅਸਲ ਵਿੱਚ ਸਪਾ ਵਿਧਾਇਕ abuasimazmi ਨੂੰ ਮੁਗਲ ਸ਼ਾਸਕ Aurangzeb ਦੀ ਤਾਰੀਫ ਕਰਨ ਵਾਲੀ ਟਿੱਪਣੀ ਦੇ ਮੁੱਦੇ ਤੇ ਬੁੱਧਵਾਰ ਨੂੰ maharashtra ਵਿਧਾਨ ਸਭਾ ਦੇ ਪੂਰੇ ਬਜਟ ਇਜਲਾਸ ਦੀ ਸਦਨ ਦੀ ਕਾਰਵਾਈ ਤੋਂ ਮੁਅੱਤਲ ਕਰ ਦਿੱਤਾ ਗਿਆ ਸੀ। ਵਿਧਾਨ ਸਭਾ ਸਪੀਕਰ ਨੇ ਉਹਨਾਂ ਦੇ ਵਿਧਾਨ ਭਵਨ ਕੰਪਲੈਕਸ 'ਚ ਦਾਖਲੇ ਤੇ ਵੀ ਰੋਕ ਲਾ ਦਿੱਤੀ ਹੈ। ਦੂਜੇ ਪਾਸੇ ਇੱਕ ਪ੍ਰੋਗਰਾਮ 'ਚ ਮੁੱਖ ਮੰਤਰੀ Devendra Fadnavis ਨੇ ਕਿਹਾ ਕਿ Aurangzeb ਕਿਸੇ ਮੁਸਲਮਾਨ ਦਾ ਵੀ ਹੀਰੋ ਨਹੀਂ ਹੋ ਸਕਦਾ, ਕੋਈ ਆਪਣੇ ਬੱਚਿਆਂ ਦਾ ਨਾਂ ਉਸ ਦੇ ਨਾਂ ਤੇ ਨਹੀਂ ਰੱਖਦਾ।
ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।